ਇਹਨਾਂ ਸਾਰਿਆਂ ਬੁਲਾਰਿਆਂ ਤੋਂ ਮਾਫੀ ਚਾਹੁੰਦੇ। ਹਾਂਜੀ, ਉਹਨਾਂ ਦਾ ਮੈਂ ਬੋਲਤਾ, ਉਹਨਾਂ ਦਾ ਕਿਉਂਕਿ ਬੁਲਾਰਾ ਇੱਕ ਬੋਲ ਕੇ ਹੁਣ ਸਮਾਂ ਹੋ ਗਿਆ। ਪ੍ਰਗਟ ਸਿੰਘ। ਸਤਨਾਮ ਵਾਹਿਗੁਰੂ ਸਤ। ਉਹਨਾਂ ਨਾਮ ਕਾਬਲ ਸਿੰਘ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਥੇਬੰਦੀ ਦਾ ਮੁੱਢ ਉੱਥੋਂ ਬੱਝਾ।
ਦਿਹਾੜਾ ਮਨਾਉਂਦੇ ਹੋਏ ਸਾਰੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਸ਼ਹੀਦਾਂ ਦਾ ਆਪਾਂ ਅੱਜ ਦਿਹਾੜਾ ਮਨਾ ਰਹੇ ਹਾਂ, ਉਹਦਾ ਸਿਹਰਾ ਸਭ ਤੋਂ ਪਹਿਲਾਂ ਤੇ ਇਕਾਈ ਜਿਹੜੀ ਆ ਸਭਰਾ ਪਿੰਡ, ਇਹਨਾਂ ਨੂੰ ਜਾਂਦਾ, ਕਿਉਂਕਿ ਇਹਨਾਂ ਨੇ ਉਪਰਾਲਾ ਕੀਤਾ। ਇਹ ਜਿਹੜੇ ਆਪਾਂ ਦਿਨ ਮਨਾ ਰਹੇ ਹਾਂ, ਇਹ ਸਿਰਫ ਮਨਾਉਣ ਤੱਕ ਹੀ ਨਾ ਕਿਤੇ ਸੀਮਿਤ ਰਹਿ ਜਾਈਏ। ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਇਹਦੇ ਤੋਂ ਆਪਾਂ ਨੂੰ ਸੇਧ ਲੈਣ ਦੀ ਲੋੜ ਆ ਵੀ ਜੋ ਸ਼ਹੀਦਾਂ ਸਿੰਘਾਂ ਨੇ ਆਪਣੇ ਬਦਲੇ ਕੀਤਾ, ਕੀ ਆਪਾਂ ਕੁਛ ਨਾ ਕੁਛ ਕਰ ਰਹੇ ਹਾਂ ਸਿਰਫ।
ਕੰਪਰਮਾਈਜ਼ ਕਿ ਆਹ ਜ਼ਮੀਨ ਸਾਨੂੰ ਇੰਨਾ ਚਿਰ ਤੱਕ ਦੇ ਦਿਓ, ਅਸੀਂ ਇੱਟਾਂ ਬਣਾਉਣੀਆਂ ਭੱਠਿਆਂ ਵਾਲੀਆਂ, ਤੇ ਉਸ ਤੋਂ ਬਾਅਦ ਤੁਸੀਂ ਕਿਸ਼ਤਾਂ ਦੇ ਦਿਓ, ਜ਼ਮੀਨਾਂ ਵਾਪਸ ਕਰ ਦਿਆਂਗੇ। ਪਰ ਇਸ ਵੇਲੇ ਸਰਕਾਰ ਨੇ ਉਹ ਆਪਦੇ ਖਾਤੇ 'ਚ ਪਾ ਕੇ ਤੇ ਕਿਸਾਨ ਬਾਹਰ ਕੱਢ ਲਏ। ਬੱਤੀ ਤੇਤੀ ਕਿੱਲੇ ਜ਼ਮੀਨ, ਅੱਠ ਦਸ ਘਰ, ਆਉਂਦਾ ਕੀ ਹੈ? ਪਰ ਉਹ ਉਹਨਾਂ ਅੱਠਾਂ ਦਸਾਂ ਘਰਾਂ ਦਾ ਜਿਹੜਾ ਗੁਜ਼ਾਰਾ ਹੁੰਦਾ। ਪਰ ਸਰਕਾਰ ਜੇ ਅੱਜ ਉਸ ਕੰਟਰੈਕਟ ਤੋਂ ਪਿੱਛੇ ਹਟਦੀ ਆ ਤੇ ਫਿਰ ਆਉਣ ਵਾਲੇ ਕੰਟਰੈਕਟ ਤੇ ਬਹੁਤ ਮਹਿੰਗੇ ਪੈਣੇ ਆਪਾਂ ਨੂੰ। ਉਹਦੇ ਨਾਲ ਨਾਲ ਪੂਰੇ ਪੰਜਾਬ ਦੇ ਅੰਦਰ ਹੜ੍ਹ ਆਇਆ ਵਾ, ਕਿਸਾਨਾਂ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ, ਕਿੰਨਾ ਕੁ ਸਰਕਾਰ ਨੇ ਸਾਥ ਦਿੱਤਾ? ਪਿਛਲੀ ਵਾਰੀ ਅਠਾਹਠ ਸੌ ਰੁਪਈਆ ਸੈਂਟਰ ਵੱਲੋਂ ਜਿਹੜਾ ਬਣਦਾ, ਕਿਉਂਕਿ ਆਪਣਾ ਟੈਕਸ ਉੱਪਰ ਜਾਂਦਾ, ਉਹ ਭੇਜਿਆ, ਪਰ ਉਹ ਪੂਰਾ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਕਿਰਪਾ ਕਰਿਓ, ਕੋਈ ਗਲਤੀ ਹੋ ਗਈ।